ਕੀ ਕਹਿਣਾ ਚਾਹੋਗੇ, ਅੱਜ ਧਰਨੇ ਤੇ ਪਹੁੰਚੇ?
ਕਈ ਦਿਨ ਹੋ ਗਏ ਇਹ ਘਟਨਾ ਹੋਈ ਨੂੰ, ਪਰਿਵਾਰ ਉਸ ਦਿਨ ਦਾ ਇਨਸਾਫ ਦੀ ਮੰਗ ਕਰ ਰਿਹਾ ਹੈ ਔਰ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ। ਇੱਕੋ ਇੱਕ ਅਰਨਿੰਗ ਮੈਂਬਰ ਸੀ ਆਪਦੀ ਫੈਮਿਲੀ ਦਾ, ਸ਼ਰੀਫ ਆਦਮੀ ਸੀ। ਇਹਨਾਂ ਨੇ ਕੋਈ ਇਹੋ ਜਿਹਾ ਗੁਨਾਹ ਨਹੀਂ ਸੀ ਕੀਤਾ ਕਿ ਉਹਨਾਂ ਨੂੰ ਜਿਸ ਤਰ੍ਹਾਂ ਦੀ ਮੌਤ ਮਿਲੀ ਹੈ। ਸੋ ਉਮੀਦ ਕਰਦੀ ਹਾਂ ਕਿ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਇਹਨਾਂ ਨੂੰ ਇਨਸਾਫ ਦੇਊਗੀ।
ਜਿਵੇਂ ਕੋਰਟ ਭਰਿਆ ਗਿਆ ਹੋਇਆ ਭਾਈ ਬਖਤੌਰ ਵਿਖੇ, ਉੱਥੇ ਵੀ ਜੇ ਆਵਾਜ਼ ਉਠਾਈ ਤਾਂ ਉਹਨਾਂ ਨੂੰ ਐਸਐਚਓ ਨੇ ਧਮਕੀਆਂ ਦਿੱਤੀਆਂ।
ਮਾੜੀ ਗੱਲ ਹੈ ਜੀ, ਧਮਕੀਆਂ ਦਿੱਤੀਆਂ। ਪੁਲਿਸ ਨੂੰ ਐਕਸ਼ਨ ਲੈਣਾ ਚਾਹੀਦਾ ਜਿਹੜੇ ਉਹਨਾਂ ਨੂੰ ਧਮਕੀਆਂ ਦਿੰਦੇ ਆ। ਔਰ ਬਹੁਤ ਬੁਰੀ ਤਰ੍ਹਾਂ ਉਹਦੀ ਸਿਰਫ ਕੁੱਟਮਾਰ ਨਹੀਂ ਹੋਈ, ਤੁਸੀਂ ਵੀ ਸੁਣਿਆ ਹੋਣਾ ਹੈ, ਉਸ ਦਿਨ ਸ਼ਾਇਦ ਤੁਸੀਂ ਨਾਲ ਹੀ ਸੀਗੇ ਸਾਰੇ ਪੱਤਰਕਾਰ ਵੀਰ ਵੀ। ਪਰਿਵਾਰ ਨੇ ਦੱਸਿਆ ਵੀ ਉਹਦੀਆਂ ਲੱਤਾਂ ਤੋੜੀਆਂ, ਹੱਡੀਆਂ ਦੇ ਚੂਰਾ ਕਰਤਾ, ਕੁਝ ਹੱਡੀਆਂ ਕੁੱਤੇ ਲੈ ਗਏ। ਉਹ ਮਤਲਬ ਚੂਰਾ ਇਕੱਠਾ ਕਰਕੇ ਇੱਥੇ ਹਸਪੀਟਲ ਲੈ ਕੇ ਆਏ ਸੀਗੇ ਉਸ ਨੂੰ। ਬਹੁਤ ਬੁਰੀ ਤਰ੍ਹਾਂ ਕੁੱਟਮਾਰ ਹੋਈ ਔਰ ਬਹੁਤ ਮਤਲਬ ਜਿਵੇਂ ਚਿੱਟੇ ਦਿਨ ਬਦਮਾਸ਼ੀ ਕਰਨ ਵਾਲੀ ਗੱਲ ਸੀਗੀ। ਸੋ ਬਹੁਤ ਮਾੜਾ ਹਾਲ ਹੈ ਜਿਹੜਾ ਯੁੱਧ ਨਸ਼ਾ ਵਿਰੁੱਧ ਸੀ ਉਹ।
ਸਰਕਾਰ ਕਹਿੰਦੀ ਹੈ ਯੁੱਧ ਨਸ਼ਾ ਵਿਰੁੱਧ ਚਲਾ ਰਹੇ ਆ, ਪਰ ਦੂਜੇ ਪਾਸੇ ਨਸ਼ਾ ਤਸਕਰ ਨੇ ਜਿਹੜੇ ਲਗਾਤਾਰ ਹਮਲੇ ਕਰ ਰਹੇ ਨੇ, ਜੇ ਕੋਈ ਆਵਾਜ਼ ਉਠਾਉਂਦਾ ਨਸ਼ੇ ਖਿਲਾਫ ਉਹਨਾਂ ਦੇ ਉੱਤੇ ਹਮਲੇ ਹੋ ਰਹੇ ਨੇ।
ਇਸ ਕਰਕੇ ਹਮਲੇ ਹੋ ਰਹੇ ਆ ਜੀ, ਯੁੱਧ ਨਸ਼ਿਆਂ ਵਿਰੁੱਧ ਕੋਈ ਚੱਲ ਹੀ ਨਹੀਂ ਰਿਹਾ। ਕੁਝ ਵੀ ਚਲਾਉਣਾ ਹੋਵੇ ਸਰਕਾਰ ਨੇ, ਮੈਂ ਪਹਿਲਾਂ ਵੀ ਕਿਹਾ ਵੀ ਉਹਦੀ ਕੋਈ ਪਲੈਨਿੰਗ ਹੁੰਦੀ ਹੈ, ਕੋਈ ਪਾਲਿਸੀ ਹੁੰਦੀ ਹੈ ਵੀ ਕਿਵੇਂ ਚਲਾਉਣਾ ਇਸ ਚੀਜ਼ ਨੂੰ। ਇਦਾਂ ਦੀ ਤਾਂ ਕੋਈ ਗੱਲ ਨਹੀਂ ਹੋਈ। ਕਦੇ ਕਹਤਾ ਘਰ ਢਾਹ ਦਿਓ, ਕਦੇ ਕਹਤਾ ਵੀ ਇੱਕ ਦਿਨ ਵਿੱਚ ਇੰਨੇ ਪਰਚੇ ਕਰ ਦਿਆ ਕਰੋ। ਇਹਨਾਂ ਗੱਲਾਂ ਨਾਲ ਥੋੜੀ ਨਸ਼ੇ ਹਟਦੇ ਆ। ਜਿਹੜੇ ਉਹਨਾਂ ਨੇ ਘਰ ਢਾਏ ਆ, ਤੁਹਾਨੂੰ ਵੀ ਪਤਾ ਹੋਣਾ ਹੈ ਵੀ ਪਿੰਡਾਂ 'ਚ ਜਾ ਕੇ ਕਹਿੰਦੇ ਆ ਕਿ ਜੀ ਇਹਨੇ ਸ਼ਾਮਲਾਟ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਇਸ ਕਰਕੇ ਅਸੀਂ ਘਰ ਢਾਹ ਰਹੇ ਹਾਂ। ਇੱਥੇ ਆ ਕੇ ਕਹਿੰਦੇ ਆ ਨਸ਼ੇ ਵਾਲੇ ਦਾ ਘਰ ਢਾਹ ਤਾ। ਸੋ ਕੋਈ ਪਲੈਨਿੰਗ ਤਾਂ ਹੈ ਨਹੀਂ, ਇਸ ਕਰਕੇ ਨਸ਼ਾ ਨਹੀਂ ਹਟ ਸਕਦਾ ਜਿੰਨਾ ਚਿਰ ਸਰਕਾਰ ਸੰਜੀਦਗੀ ਨਾਲ ਸੋਚ ਵਿਚਾਰ ਕਰਕੇ ਕੋਈ ਪਲੈਨਿੰਗ ਨਹੀਂ ਬਣਾਉਂਦੀ, ਉਹਦੇ ਪ੍ਰਤੀ ਸੰਜੀਦਾ ਨਹੀਂ ਹੁੰਦੀ, ਓਨਾ ਚਿਰ ਕੁਝ ਨਹੀਂ ਹੋ ਸਕਦਾ।
ਸਟੇਟ ਹੀ ਪੁਲਿਸ ਚਲਾ ਰਹੀ ਹੈ ਜੀ, ਜਿਵੇਂ ਦੇਖਿਆ ਜਾਵੇ ਪੰਜਾਬ ਸਰਕਾਰ, ਸਟੇਟ ਪੁਲਿਸ।
ਤੁਹਾਡੇ ਸਾਹਮਣੇ ਹੈ ਜੀ ਸਾਰਾ ਕੁਝ, ਮੈਨੂੰ ਇਸ ਤੇ ਕੁਝ ਕਹਿਣ ਦੀ ਲੋੜ ਨਹੀਂ। ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੈ, ਸੁਬਾਹ ਦੇ ਸੁਣ ਰਹੇ ਹੋ ਤੁਸੀਂ, ਆਹ ਕੁਝ ਹੋ ਰਿਹਾ ਜੋ।
ਹਾਂਜੀ, ਕੀ ਨਾਮ ਹੈ ਤੇ ਕੀ?
ਹਾਂਜੀ, ਮੇਰਾ ਨਾਮ ਅਮਰਜੀਤ ਹਨੀ, ਬੀਕੇਯੂ ਡਕੌਂਦਾ। ਅੱਜ ਜੋ ਨਰਿੰਦਰਦੀਪ ਦਾ ਪਿਛਲੇ ਦਿਨੀ ਸੀਆਈਏ ਸਟਾਫ ਦੇ ਵਿੱਚ ਕੋਹ ਕੋਹ ਕੇ ਕਤਲ ਕੀਤਾ ਹੋਇਆ ਸੀ, ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਅੱਜ ਐਸਐਸਪੀ ਦਫ਼ਤਰ ਬਠਿੰਡਾ ਇੱਕ ਦਿਨ ਦਾ ਰੋਸ ਧਰਨਾ। ਸਰਕਾਰ ਨੂੰ ਚੇਤਾਵਨੀ ਹੈ ਕਿ ਜਲਦੀ ਜਿੰਨਾ ਛੇਤੀ ਹੋ ਸਕੇ ਨਰਿੰਦਰ ਪਰਿਵਾਰ ਦੇ ਜਿਹੜਾ ਉਸ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਭਗਵੰਤ ਮਾਨ ਛੇਤੀ ਕਾਰਵਾਈ ਤੇ ਬਹੁਤ ਯਕੀਨ ਰੱਖਦਾ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਲਗਭਗ 15 ਤੋਂ 20 ਕਿਲੋਮੀਟਰ ਗੋਨਿਆਣਾ ਤੇ 2 ਦਿਨ ਬਠਿੰਡੇ ਰਹਿਣ ਦੇ ਬਾਵਜੂਦ ਉਸ ਦੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਨਹੀਂ ਹੋ ਸਕਿਆ। ਤੇ ਜੇ ਕੋਈ ਨਿੱਕੀ ਜਿਹੀ ਮਾੜੀ ਸ਼ਿਕਾਇਤ ਦਰਜ ਵੀ ਕਰਾ ਦੇ, ਉਹ ਝੱਟ-ਪੱਟ ਪੁਲਿਸ ਜਾ ਕੇ ਕਾਰਵਾਈ ਕਰ ਦਿੰਦੀ ਆ। ਪਰ ਜਿਨ੍ਹਾਂ ਨੇ ਨਰਿੰਦਰਦੀਪ ਦਾ ਕਤਲ ਕੀਤਾ, ਸੀਆਈਏ ਸਟਾਫ ਦੀ ਪੁਲਿਸ ਨੇ, ਬਿਨਾਂ ਕੋਈ ਪਰਚਾ ਦਰਜ ਕੀਤੇ, ਬਿਨਾਂ ਕੋਈ ਕਸੂਰੇ, ਤੇ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਜਿਹੜਾ ਭਗਵੰਤ ਮਾਨ ਆ, ਉਹ ਅੱਖਾਂ ਮੀਚੀ ਬੈਠਾ। ਤੇ ਅੱਜ ਅਸੀਂ ਚੇਤਾਵਨੀ ਰੈਲੀ ਦੇਣ ਆਏ ਆ ਕਿ ਛੇਤੀ ਤੋਂ ਛੇਤੀ ਉਹਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਬਾਈ ਨੇਮ ਜਿਹੜੇ ਸੀਆਈਏ ਸਟਾਫ ਦੇ ਮੁਲਾਜ਼ਮਾਂ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਅਗਵਾ ਦਾ ਪਰਚਾ ਕੀਤਾ ਜਾਵੇ, ਕਤਲ ਦਾ ਪਰਚਾ ਦਰਜ ਕੀਤਾ ਜਾਵੇ, ਤਾਂ ਕਿ ਜਿਹੜਾ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਜੇ ਨਾ ਪ੍ਰਸ਼ਾਸਨ ਨੇ ਗੱਲ ਸੁਣੀ, ਨਾ ਸਰਕਾਰ ਨੇ ਸੁਣੀ, ਆਉਣ ਵਾਲੇ ਦਿਨਾਂ 'ਚ ਤਿੱਖਾ ਸੰਘਰਸ਼ ਕੀਤਾ ਜਾਊ।
ਸਰਕਾਰ ਕਹਿ ਰਹੀ ਹੈ ਕਿ ਅਸੀਂ 90% ਨਸ਼ਾ ਖਤਮ ਕਰਤਾ, ਪਰ ਪਿੰਡ ਵਾਸੀ ਕਹਿ ਰਹੇ ਹੈਗੇ ਵੀ ਜਿਉਂ ਦਾ ਤਿਉਂ ਵਿਕ ਰਿਹਾ।
ਨਹੀਂ ਨਹੀਂ, ਕੇਜਰੀਵਾਲ ਤਾਂ ਕਹਿੰਦਾ 99% ਹੋ ਗਿਆ, ਯਾਨੀ ਕਿ 99% ਕਾਗਜ਼ਾਂ 'ਚ ਹੋ ਗਿਆ। ਜੇ ਕਾਗਜ਼ਾਂ ਦੇ ਵਿੱਚ 99% ਮਾਫ ਹੀ ਕਰਤਾ, ਖਤਮ ਹੀ ਕਰਤਾ, ਫਿਰ ਵੱਡੇ ਵੱਡੇ ਹੋਰਡ ਲਾਉਣ ਦੀ ਕੀ ਲੋੜ ਆ? ਆ ਤੁਹਾਡੇ ਸਾਹਮਣੇ 31 ਤਰੀਕ ਦੀ ਲਾਸਟ ਡੇਟ ਸੀ ਤੇ ਭਾਈ ਬਖਤੌਰ ਜਿਹੜਾ ਫੌਜੀ ਸੀਗਾ, ਨੌਜਵਾਨਾਂ ਨੂੰ ਖੇਡਦੇ ਗਰਾਊਂਡ 'ਚ ਲੈਂਦੇ, ਨਸ਼ੇ ਦੇ ਖਿਲਾਫ ਸੀ, ਉਹਦੀਆਂ ਲੱਤਾਂ ਤੋੜਤੀਆਂ। ਕਾਗਜ਼ਾਂ 'ਚ ਇਹਨਾਂ ਨੇ ਬਹੁਤ ਕੁਝ ਕੀਤਾ, ਗਰਾਊਂਡ ਤੇ ਕੁਝ ਨਹੀਂ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਜਿੰਨਾ ਕੁਝ ਇਹਨਾਂ ਨੇ ਵਾਅਦੇ ਕੀਤੇ ਲੋਕਾਂ ਨਾਲ ਤੇ ਜਾਂ ਲੋਕਾਂ ਤੇ ਜ਼ਬਰ ਕਰ ਰਹੇ, ਇਹਨਾਂ ਨੂੰ ਸਿਆਸੀ ਕੀਮਤ ਚੁਕਾਉਣੀ ਪਊ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗ ਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜੋ ਦਵਿੰਦਰ ਸਿੰਘ ਦਾ ਕਤਲ ਹੋਇਆ ਪਿਛਲੇ ਦਿਨਾਂ ਦੇ ਵਿੱਚ, ਇੱਥੋਂ ਦੇ ਸੀਆਈਏ ਪੁਲਿਸ ਨੇ ਰਾਹ ਤੋਂ ਰਸਤੇ ਤੋਂ ਆਉਂਦੇ ਨੂੰ ਚੱਕ ਕੇ ਉਹਦੇ ਮਤਲਬ ਗੁਪਤ ਥਾਵਾਂ ਦੇ ਉੱਤੇ ਬਿਜਲੀਆਂ ਲਾ ਕੇ ਤੇ ਮਤਲਬ ਖਾਸੇ ਮਤਲਬ ਸਰੀਰਾਂ ਦੇ ਉੱਤੇ ਬਿਜਲੀਆਂ ਲਾ ਕੇ ਉਹਦਾ ਕਤਲ ਹੋ ਗਿਆ ਤੇ ਉਹਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਾਤਾ। ਜਿਹੜਾ ਇੱਕ ਉਹਦੇ ਨਾਲ ਸਾਥੀ ਸੀਗਾ, ਉਹ ਤੋਂ ਫੋਨ ਕਰਾਇਆ ਪਰਿਵਾਰ ਨੂੰ ਵੀ ਉਹਨਾਂ ਦੇ ਪਰਿਵਾਰ ਨੂੰ ਤੂੰ ਫੋਨ ਕਰ ਦੇ ਵੀ ਇੰਸੀਡੈਂਟ ਹੋ ਗਿਆ। ਇਸ ਕਰਕੇ ਅਸੀਂ ਐਕਸ਼ਨ ਕਮੇਟੀ ਬਣਾਈ ਹੈ। ਐਕਸ਼ਨ ਕਮੇਟੀ ਦੇ ਵਿੱਚ ਸਾਰੀਆਂ ਜਥੇਬੰਦੀਆਂ ਹੈ। ਉਹ ਪਰਿਵਾਰ ਨੂੰ ਇਨਸਾਫ ਲਏ ਬਿਨਾਂ ਮਤਲਬ ਇਹ ਸੰਘਰਸ਼ ਜਾਰੀ ਰਹੂਗਾ। ਆਪਾਂ ਅੱਜ 3-4 ਵਜੇ ਤਾਈਂ ਸਾਡਾ ਪ੍ਰੋਗਰਾਮ ਰੱਖਿਆ ਐਸਐਸਪੀ ਦਫ਼ਤਰ ਮੂਹਰੇ ਦੱਸਣ ਵਾਸਤੇ ਵੀ ਇਸ ਪਰਿਵਾਰ ਦੀ ਗੱਲ ਸੁਣੀ ਜਾਵੇ ਨਾ, ਇਨਸਾਫ ਦਿੱਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਦਾ ਐਕਸ਼ਨ ਕਮੇਟੀ ਜਿਵੇਂ ਫੈਸਲਾ ਲਊ, ਉਹਨੂੰ ਲਾਗੂ ਕਰਾਂਗੇ।